ਇਹ ਕੋਈ ਚਿੱਟਾ ਅਸਮਾਨ ਚੋਂ ਤਾਂ ਆ ਨਹੀਂ ਗਿਆ। ਟੋਟਲ ਸੌ ਪਰਸੈਂਟ ਜ਼ਿੰਮੇਵਾਰ ਇਹਦੇ ਲਈ ਜਿਹੜੇ ਪੋਲੀਟੀਕਲ ਬੰਦੇ ਆ, ਮਜੀਠਾ ਤਾਂ ਹੈ ਹੀ ਹੈ, ਜਾਂ ਕੁਛ ਹੋਰ ਸਰਕਾਰੀ ਰਿਪੋਰਟਾਂ, ਈ ਡੀ ਦੀ ਰਿਪੋਰਟ ਆ, ਉਹਨਾਂ ਮੁਤਾਬਕ ਜਿਨ੍ਹਾਂ ਦੇ ਵੀ ਨਾਂ ਆਏ ਆ ਸਾਰਿਆਂ ਨੂੰ ਤੁਰੰਤ ਗ੍ਰਿਫਤਾਰ ਕਰਨਾ ਚਾਹੀਦਾ ਹੈ। ਜਿਨ੍ਹਾਂ ਨੇ ਚਿੱਟੇ ਦੇ ਇਹ ਵਪਾਰ ਕਰਕੇ ਲੱਖਾਂ ਬੰਦੇ ਮਾਰੇ ਆ, ਉਹਨੇ ਬੰਦੇ ਉਹਨਾਂ ਨੂੰ ਗੈਂਗਸਟਰਾਂ ਵਾਂਗ ਉਹਨਾਂ ਨਾਲ ਵਿਵਹਾਰ ਕਰਨਾ ਚਾਹੀਦਾ ਹੈ। ਮਜੀਠੀਏ ਤੋਂ ਲੈ ਕੇ ਜਿਹੜੇ ਹੋਰ ਵੀਹ ਤੀਹ ਇਹਨਾਂ ਦੇ ਪੋਲੀਟੀਕਲ ਬੰਦੇ, ਵਿਸ਼ੇਸ਼ ਕਰਕੇ ਤੇ ਵੱਡੇ ਅਫਸਰ, ਉਹਨਾਂ ਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ।
ਬਰਾੜ ਸਾਹਿਬ, ਸ਼ਿਮਲਾ ਵਿੱਚ ਵੀ ਚਾਰ ਸੌ ਦੋ ਹੈਕਟਰ ਜ਼ਮੀਨ ਜਿਹੜੀ ਹੈਗੀ ਉਹ ਵੀ ਕਿਤੇ ਨਾ ਕਿਤੇ ਸਾਹਮਣੇ ਆਈ ਹੈ, ਵਿਜੀਲੈਂਸ ਵੀ ਉਹਦਾ ਵੀ ਪੁੱਛਗਿੱਛ ਕਰ ਰਹੀ ਹੈ ਸਾਰੀ।
ਇੱਕ ਹਜ਼ਾਰ ਏਕੜ ਕੋਈ ਛੋਟੀ ਗੱਲ ਨਹੀਂ। ਇਸੇ ਤਰ੍ਹਾਂ ਜੋ ਕਈ ਸੌ ਕਰੋੜ ਦਾ ਜਿਹੜਾ ਸੈਨਿਕ ਫਾਰਮ ਹਾਊਸ ਆ ਜਿਹੜਾ ਵਿਕ ਗਿਆ ਸੀ, ਉਹ ਖਰੀਦਿਆ, ਹੋਰ ਕਿੰਨੀਆਂ ਜਾਇਦਾਦਾਂ।
ਸਤਾਰਾਂ ਅਠਾਰਾਂ ਖਾਤਿਆਂ ਦੇ ਵਿੱਚ ਇੱਕ ਸੌ ਇਕਾਹਠ ਕਰੋੜ ਦੀ ਜਿਹੜੀ ਅਮਾਉਂਟ ਹੈਗੀ ਹੈ ਉਹਦੀ ਟ੍ਰਾਂਜੈਕਸ਼ਨ ਵੀ ਨਿਕਲ ਕੇ ਸਾਹਮਣੇ ਆਈ ਹੈ, ਸਰਕਾਰੀ ਵਕੀਲ ਨੇ ਕਿਹਾ ਹੈ।
ਇਹ ਤੁਰੰਤ ਸਾਰੀਆਂ ਜ਼ਬਤ ਕਰਕੇ ਗਰੀਬਾਂ 'ਚ ਵੰਡਣੇ ਚਾਹੀਦੇ।
ਗੋਰਖਪੁਰ ਦੇ ਵਿੱਚ ਵੀ ਕਹਿੰਦੇ ਲਿੰਕ ਹੈਗਾ ਬਿਕਰਮ ਮਜੀਠੀਆ ਦਾ।
ਯੂਪੀ 'ਚ ਇਹਨਾਂ ਦੀ ਜ਼ਮੀਨ ਜਾਇਦਾਦ ਹੈ, ਉੱਥੇ ਸਾਰੇ ਜਿੱਥੋਂ ਹੈ ਉਹ ਤੋਂ ਜੇ ਸਰਕਾਰ ਚਾਹੇ ਮਜੀਠਾ ਦਸ ਮਿੰਟ ਦੇ ਵਿੱਚ ਵੀ ਦੱਸ ਦੇ।
ਤੁਸੀਂ ਦੇਖ ਰਹੇ ਹੋ rozana spokesman. ਵਿਜੀਲੈਂਸ ਨੇ ਲਗਾਤਾਰ ਸ਼ਿਕੰਜਾ ਕੱਸਿਆ ਹੋਇਆ ਹੈ। ਬਿਕਰਮ ਸਿੰਘ ਮਜੀਠੀਆ ਵਿਜੀਲੈਂਸ ਦੀ ਰਡਾਰ ਤੇ ਹੈ ਤੇ ਲਗਾਤਾਰ ਵੱਡੇ ਖੁਲਾਸੇ ਵੀ ਹੋ ਰਹੇ ਆ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਹੋਇਆ। ਤਾਂ ਇਹ ਸਾਰੇ ਮਾਮਲੇ ਲੈ ਕੇ ਪੂਰੇ Punjab ਦੇ ਰਾਜਨੀਤੀ 'ਚ ਭੂਚਾਲ ਆਇਆ ਹੋਇਆ ਕਿ ਆਖਰਕਾਰ ਨਸ਼ਾ ਤਸਕਰੀ ਦੀ ਗੱਲ ਕਰ ਰਹੀ ਹੈ ਜਾਂ ਨਸ਼ਾ ਵੱਡੇ ਤਸਕਰਾਂ ਦੀ ਗੱਲ ਕਰ ਰਹੀ ਹੈ। ਜਦੋਂ ਕਿਹਾ ਜਾਂਦਾ ਸੀ ਕਿ Punjab ਦੀ ਸਰਕਾਰ ਵੱਡੇ ਤਸਕਰਾਂ ਨੂੰ ਹੱਥ ਕਦੋਂ ਪਾਊਗੀ, ਤਾਂ ਹੁਣ ਹੱਥ ਸਰਕਾਰ ਨੇ ਪਾਇਆ ਬਿਕਰਮ ਸਿੰਘ ਮਜੀਠੀਆ ਦੇ ਉੱਤੇ। ਤਾਂ ਵਿਜੀਲੈਂਸ ਨੇ ਪਹਿਲਾਂ ਸੱਤ ਦਿਨ ਦਾ ਰਿਮਾਂਡ ਹਾਸਲ ਕੀਤਾ, ਉਸ ਤੋਂ ਬਾਅਦ ਸਬੂਤ ਹੱਥ ਲੱਗੇ ਤਾਂ ਚਾਰ ਦਿਨ ਦਾ ਰਿਮਾਂਡ ਹੋਰ ਹਾਸਲ ਕੀਤਾ ਗਿਆ। ਤਾਂ ਵਿਜੀਲੈਂਸ ਲਗਾਤਾਰ ਪੁੱਛਗਿੱਛ ਕਰ ਰਹੀ ਹੈ, ਸ਼ਿਮਲੇ ਤੱਕ ਵੀ ਵਿਜੀਲੈਂਸ ਨੇ ਜਿਹੜੀ ਪਹੁੰਚ ਕੀਤੀ ਹੈ। ਤਾਂ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਨੂੰ ਲੈ ਕੇ ਸਾਡੇ ਨਾਲ ਯੂਨਾਈਟਿਡ ਅਕਾਲੀ ਦਲ ਦੇ ਪ੍ਰਧਾਨ ਨੇ ਗੁਰਦੀਪ ਸਿੰਘ ਬਰਾੜ ਜੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਲਗਾਤਾਰ ਬਾਦਲ ਪਰਿਵਾਰ ਦੀ ਗੱਲ ਕਰ ਲਈਏ ਜੀ, ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਸੁਣਦੇ ਆ ਰਹੇ ਕਿ ਅਕਾਲੀ ਸਰਕਾਰ ਦੇ ਵੇਲੇ ਚਿੱਟਾ Punjab 'ਚ ਆਇਆ ਤੇ ਸਰਕਾਰ ਇਹ ਵੀ ਕਹਿ ਰਹੀ ਕਿ ਇਸ ਵਕਤ ਵੱਡੇ ਮਗਰਮੱਛ ਨੂੰ ਹੱਥ ਪਾਇਆ ਗਿਆ ਬਿਕਰਮ ਮਜੀਠੀਏ ਨੂੰ। ਡਰੱਗ ਮਾਮਲੇ ਦੀ ਗੱਲ ਕਰ ਲਈਏ ਜਾਂ ਇਸ ਤੋਂ ਇਲਾਵਾ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਵਿਜੀਲੈਂਸ ਨੇ ਪਰਚਾ ਦਰਜ ਕੀਤਾ ਤੇ ਕਿਵੇਂ ਦੇਖਦੇ ਹੋ? ਪਹਿਲਾਂ ਸੱਤ ਦਿਨ ਦਾ ਰਿਮਾਂਡ, ਹੁਣ ਚਾਰ ਦਿਨ ਦਾ ਹੋਰ ਪੁੱਛਗਿੱਛ ਹੋ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। spokesman tv ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਕ ਚਰਚਿਤ ਵਿਸ਼ੇ ਦੇ ਉੱਤੇ ਸਾਡੇ ਵਿਚਾਰ ਜਾਣਨ ਦਾ ਮੌਕਾ ਦਿੱਤਾ। ਜਿੱਥੋਂ ਤੱਕ ਗੱਲ ਚਿੱਟੇ ਤੇ ਤੇ Punjab ਦੀ ਹੈ, ਉੱਨੀ ਸੌ ਸੰਤਾਲੀ 'ਚ ਘੱਟ ਤੋਂ ਘੱਟ ਦਸ ਲੱਖ ਲੋਕਾਂ ਦਾ ਇੱਕ ਅੰਦਾਜ਼ੇ ਦੇ ਮੁਤਾਬਕ ਦੇਸ਼ ਦੀ ਵੰਡ ਵੇਲੇ ਕਤਲੇਆਮ ਹੋਇਆ।
ਉਸ ਤੋਂ ਬਾਅਦ ਜੋ ਕੁਝ Punjab 'ਚ ਵਾਪਰਿਆ, ਦਰਬਾਰ ਸਾਹਿਬ ਦੇ ਹਮਲੇ, ਨਸਲਕੁਸ਼ੀ ਚੁਰਾਸੀ 'ਚ, ਝੂਠੇ ਪੁਲਿਸ ਮੁਕਾਬਲੇ, ਤੇ ਮੈਂ ਮਹਿਸੂਸ ਕਰਦਾ ਹਾਂ ਕਿ ਚਿੱਟੇ ਦੀ ਜਿਹੜੀ ਗਿਣਤੀ ਹੈ, ਕਿਉਂਕਿ ਸਾਡੇ ਸਾਢੇ ਤੇਰਾਂ ਹਜ਼ਾਰ ਪਿੰਡ ਹੈ, ਔਸਤ ਪੱਚੀ ਤੋਂ ਤੀਹ ਮੁੰਡੇ ਇੱਕ ਪਿੰਡ 'ਚ ਜੇ ਲਾਈਏ ਤੇ ਇਹ ਗਿਣਤੀ ਵੀ ਲੱਖਾਂ 'ਚ ਜਾਂਦੀ ਹੈ, ਸ਼ਹਿਰ ਕਸਬੇ, ਇਹ ਇੱਕ ਵੱਖਰੀ ਗੱਲ। ਇਹ ਕੋਈ ਚਿੱਟਾ ਅਸਮਾਨ 'ਚੋਂ ਤਾਂ ਆ ਨਹੀਂ ਗਿਆ। ਇਹ ਟੋਟਲ ਸੌ ਪਰਸੈਂਟ ਜ਼ਿੰਮੇਵਾਰ ਇਹਦੇ ਲਈ ਜਿਹੜੇ ਪੋਲੀਟੀਕਲ ਬੰਦੇ ਆ, ਮਜੀਠਾ ਤਾਂ ਹੈ ਹੀ ਹੈ, ਉਹ ਉਹਨਾਂ ਦੀ ਜਿਹੜੀ ਫੌਜ ਆ ਸਮਗਲਰਾਂ ਦੀ, ਉਹਨਾਂ ਦਾ ਹੈਗਾ ਮੁਖੀ। ਜਿਹੜੀ ਚਟੋਪਾਧਿਆਏ ਦੀ, ਜਿਹੜੀ ਸਿੱਧੂ ਹਰਪ੍ਰੀਤ ਸਿੰਘ ਸਿੱਧੂ ਦੀ ਰਿਪੋਰਟ ਆ ਜਾਂ ਕੁਛ ਹੋਰ ਸਰਕਾਰੀ ਰਿਪੋਰਟਾਂ, ਈ ਡੀ ਦੀ ਰਿਪੋਰਟ ਆ, ਉਹਨਾਂ ਮੁਤਾਬਕ ਜਿਨ੍ਹਾਂ ਦੇ ਵੀ ਨਾਂ ਆਏ ਆ ਸਾਰਿਆਂ ਨੂੰ ਤੁਰੰਤ ਗ੍ਰਿਫਤਾਰ ਕਰਨਾ ਚਾਹੀਦਾ ਹੈ। ਤੇ ਜਿਨ੍ਹਾਂ ਨੇ ਚਿੱਟੇ ਦੇ ਇਹ ਵਪਾਰ ਕਰਕੇ ਲੱਖਾਂ ਬੰਦੇ ਮਾਰੇ ਆ, ਉਹਨੇ ਬੰਦੇ ਉਹਨਾਂ ਨੂੰ ਗੈਂਗਸਟਰਾਂ ਵਾਂਗ ਉਹਨਾਂ ਨਾਲ ਵਿਵਹਾਰ ਕਰਨਾ ਚਾਹੀਦਾ। ਜੇ Punjab ਦੇ ਵਿੱਚੋਂ ਨਸ਼ਾ ਮੁਕਤ ਕਰਨਾ ਹੈ, ਰੋਜ਼ਾਨਾ ਕੋਰਟ ਬਣਾ ਕੇ, ਸਪੈਸ਼ਲ ਕੋਰਟ ਬਣਾ ਕੇ ਰੋਜ਼ਾਨਾ ਸੁਣਵਾਈ ਨਾਲ ਤੇ ਘੱਟ ਤੋਂ ਘੱਟ ਕਾਨੂੰਨ 'ਚ ਸੋਧ ਕਰਕੇ ਮਜੀਠੀਏ ਤੋਂ ਲੈ ਕੇ ਜਿਹੜੇ ਹੋਰ ਵੀਹ ਤੀਹ ਇਹਨਾਂ ਦੇ ਪੋਲੀਟੀਕਲ ਬੰਦੇ, ਵਿਸ਼ੇਸ਼ ਕਰਕੇ ਤੇ ਵੱਡੇ ਅਫਸਰ, ਉਹਨਾਂ ਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ ਘੱਟ ਤੋਂ ਘੱਟ, ਤਾਂ Punjab ਦੀ ਜਿਹੜੀ ਜਵਾਨੀ ਆ ਉਹ ਬਚ ਸਕਦੀ ਹੈ। ਜੇ ਲੱਖਾਂ ਬੱਚੇ ਬਚਾਉਣੇ ਆ ਤਾਂ ਸਾਨੂੰ ਸੌ ਬੰਦੇ ਨੂੰ ਮੌਤ ਦੀ ਸਜ਼ਾ ਜਿਹੜੀ ਕਾਨੂੰਨ ਮੁਤਾਬਕ ਕਾਨੂੰਨ 'ਚ ਸੋਧ ਕਰਕੇ ਫਾਂਸੀ ਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਉਹ ਵੀ ਸਪੈਸ਼ਲ ਕੋਰਟ, ਜਿੱਥੇ ਹਾਈ ਕੋਰਟ ਦਾ ਉਸ ਕੋਰਟ ਨੂੰ ਸਟੇਟਸ ਹੋਵੇ, ਹਾਈ ਕੋਰਟ 'ਚ ਰਿਟ ਨਾ ਹੋ ਸਕੇ, ਤੇ ਤਾਂ ਇਹ ਠੱਲ ਪੈ ਸਕਦੀ ਹੈ। ਇਸੇ ਤਰ੍ਹਾਂ ਬਿਕਰਮ ਸਿੰਘ ਮਜੀਠੀਏ ਨੂੰ ਜਿਹੜੀ ਘੱਟ ਤੋਂ ਘੱਟ ਮੌਤ ਦੀ ਸਜ਼ਾ ਤੋਂ ਬਿਨਾਂ Punjab ਦਾ ਨਸ਼ਾ ਜਿਹੜਾ ਜਾਂ Punjab ਦੇ ਜਿਨ੍ਹਾਂ ਦੇ ਮੁੰਡੇ ਮਰੇ ਆ ਉਹਨਾਂ ਨੂੰ ਇਨਸਾਫ ਨਹੀਂ ਮਿਲ ਸਕਦਾ।
ਬਰਾੜ ਸਾਹਿਬ, ਸ਼ਿਮਲਾ ਵਿੱਚ ਵੀ ਚਾਰ ਸੌ ਦੋ ਹੈਕਟਰ ਜ਼ਮੀਨ ਜਿਹੜੀ ਹੈਗੀ ਉਹ ਵੀ ਕਿਤੇ ਨਾ ਕਿਤੇ ਸਾਹਮਣੇ ਆਈ ਹੈ, ਵਿਜੀਲੈਂਸ ਵੀ ਉਹਦਾ ਵੀ ਪੁੱਛਗਿੱਛ ਕਰ ਰਹੀ ਹੈ ਸਾਰੀ।
ਜਿੱਥੋਂ ਤੱਕ ਜੋ ਵਿਜੀਲੈਂਸ ਨੇ ਦੱਸਿਆ ਜਾਂ ਜੋ ਈ ਡੀ ਨੇ ਜਾਂ ਚਟੋਪਾਧਿਆਏ ਨੇ ਜਾਂ ਸਰਦਾਰ ਹਰਪ੍ਰੀਤ ਸਿੰਘ ਸਿੱਧੂ ਦੀਆਂ ਰਿਪੋਰਟਾਂ 'ਚ, ਮੈਂ ਜਿਵੇਂ ਪਹਿਲਾਂ ਤੁਹਾਨੂੰ ਆਪਣੇ ਵਿਚਾਰ ਦੱਸਿਆ ਕਿ ਸਾਰਿਆਂ ਨੂੰ ਰਿਮਾਂਡ 'ਤੇ ਲੈਣਾ ਚਾਹੀਦਾ। ਇੱਕ ਹਜ਼ਾਰ ਏਕੜ ਕੋਈ ਛੋਟੀ ਗੱਲ ਨਹੀਂ। ਇਸੇ ਤਰ੍ਹਾਂ ਜੋ ਕਈ ਸੌ ਕਰੋੜ ਦਾ ਜਿਹੜਾ ਸੈਨਿਕ ਫਾਰਮ ਹਾਊਸ ਆ ਜਿਹੜਾ ਵਿਕ ਗਿਆ ਸੀ, ਉਹ ਖਰੀਦਿਆ, ਹੋਰ ਕਿੰਨੀਆਂ ਜਾਇਦਾਦਾਂ, ਇਹਦੇ ਵਿੱਚ ਕੋਈ ਝੂਠ ਨਹੀਂ ਇੱਕ ਪਰਸੈਂਟ ਵੀ ਦਿਖਾਈ ਦੇ ਰਿਹਾ, ਕਿਉਂਕਿ ਬੱਚਾ ਬੱਚਾ ਜਾਣਦਾ ਸੀ ਵੀ ਬਿਕਰਮ ਸਿੰਘ ਮਜੀਠੀਆ ਜਿਹੜਾ, ਜਿਹੜੇ ਉਹਦੇ ਸਹਿਯੋਗੀ ਸੀ, ਜਿਨ੍ਹਾਂ ਤੋਂ ਲੈਂਦਾ ਰਿਹਾ, ਭੋਲਾ ਲੈ ਲਓ, ਹੋਰ ਜਿਹੜੇ ਬਾਹਰੋਂ ਕੈਨੇਡਾ ਵਾਲੇ, ਉਹਨਾਂ ਦੇ ਵੀ ਬਿਆਨ ਆ ਗਏ। ਹੁਣ ਇਹਦਾ ਸਰਕਾਰ ਜੇ ਪੁੱਛਣਾ ਚਾਹੇ ਤਾਂ ਬਿਕਰਮ ਸਿੰਘ ਮਜੀਠੀਆ ਤੋਂ ਸਹਿਯੋਗ ਪੰਜ ਮਿੰਟਾਂ 'ਚ ਵੀ ਕਰ ਸਕਦੀ। ਇਹ ਸਰਕਾਰ ਕਿਉਂ ਢਿੱਲ ਕਰ ਰਹੀ ਹੈ, ਇਹ ਤਾਂ ਸਰਕਾਰ ਨੂੰ ਪਤਾ ਹੈ।
ਬੜੀ
ਜੇ ਨਹੀਂ ਵੀ ਸਹਿਯੋਗ ਕਰ ਰਿਹਾ, ਕੋਈ ਜ਼ਰੂਰੀ ਨਹੀਂ ਉਹਦੇ ਬਿਆਨਾਂ ਦੀ, ਜੋ ਸਰਕਾਰ ਕੋਲੇ ਸਬੂਤ ਹੈ ਉਹਨੂੰ ਘੱਟ ਤੋਂ ਘੱਟ ਪੰਜ ਦਸ ਦਿਨਾਂ 'ਚ ਉਹਦਾ ਚਲਾਨ ਪੇਸ਼ ਕਰਕੇ ਸਪੈਸ਼ਲ ਕੋਰਟ ਬਣਾ ਕੇ ਉੱਤੇ ਮੁਕੱਦਮਾ ਚਲਾਉਣਾ ਚਾਹੀਦਾ।
ਚਾਰ ਸੌ ਦੋ ਹੈਕਟਰ ਵੀ ਬੜੀ ਵੱਡੀ ਹੈ ਜੀ ਜਿਹੜੀ ਜ਼ਮੀਨ ਹੈਗੀ ਹੈ, ਇਹ ਵੀ ਕੋਈ ਛੋਟਾ ਮਾਮਲਾ ਨਹੀਂ ਹੈਗਾ। ਤੇ ਇਹ ਵੀ ਗੱਲ ਸਾਹਮਣੇ ਕਹਿੰਦੇ ਵਿਜੀਲੈਂਸ ਨੂੰ ਬਿਲਕੁਲ ਸਹਿਯੋਗ ਨਹੀਂ ਕਰ ਰਿਹਾ ਬਿਕਰਮ ਮਜੀਠੀਆ।
ਨਹੀਂ, ਸਹਿਯੋਗ ਤੋਂ ਉਹਨਾਂ ਕੋਲ ਸਬੂਤ ਤਾਂ ਹੈ ਨਾ ਜੀ, ਇਹ ਸਬੂਤ ਹੈ, ਉਹਦਾ ਚਲਾਨ ਪੇਸ਼ ਕਰਨ। ਕੋਈ ਕਦੇ ਵੀ ਕੋਈ ਦੋਸ਼ੀ ਪਾਪੀ ਬੰਦਾ ਇਹ ਥੋੜ੍ਹਾ ਕਹਿੰਦਾ ਹੁੰਦਾ ਮੈਂ ਪਾਪ ਕੀਤੇ ਹੈ। ਉਹਦੇ ਸਹਿਯੋਗ ਦੀ ਜੇ ਪੁਲਿਸ ਚਾਹੇ ਲੈ ਵੀ ਸਕਦੀ ਹੈ, ਕਾਨੂੰਨ ਮੁਤਾਬਕ। ਜੇ ਨਹੀਂ ਵੀ ਸਹਿਯੋਗ ਕਰਦੀ, ਜਦੋਂ ਉਹਨਾਂ ਦਾ ਚਲਾਨ ਤੁਰੰਤ ਪੇਸ਼ ਕੀਤਾ ਜਾਵੇ, ਵੱਧ ਤੋਂ ਵੱਧ ਇੱਕ ਹਫ਼ਤਾ, ਜਦੋਂ ਸਾਰੇ ਸਬੂਤ ਮਿਲ ਗਏ, ਜਿੱਥੇ ਇੱਕ ਈਡੀ ਗਵਾਹ ਹੋਵੇ, ਜਿੱਥੇ ਇੱਕ ਡੀਜੀਪੀ ਗਵਾਹ ਹੋਵੇ, ਇਸ ਤਰ੍ਹਾਂ ਦੇ ਵੱਡੇ ਗਵਾਹ ਹੋਣ, ਜਿੱਥੇ ਉਹਦੇ ਨਾਲ ਦੇ ਸਹਿਯੋਗੀ ਗਵਾਹ ਹੋਣ, ਉਹ 'ਚ ਸੱਤ ਦਸ ਦਿਨਾਂ ਤੋਂ ਵੱਧ ਚਲਾਨ ਦੀ ਲੋੜ ਨਹੀਂ। ਰੋਜ਼ਾਨਾ ਸੁਣਵਾਈ ਕਰਕੇ ਸਪੈਸ਼ਲ ਕੋਰਟ ਬਣਾ ਕੇ ਉਹਨੂੰ ਦੋ ਤਿੰਨ ਮਹੀਨਿਆਂ ਦੇ ਵਿੱਚ ਕਾਨੂੰਨ 'ਚ ਵੀ ਸੋਧ ਕਰਨੀ ਚਾਹੀਦੀ ਹੈ, ਜਿਹੜੀ ਮੈਂ ਪਹਿਲਾਂ ਕਹੀ ਹੈ। ਮੈਂ ਅੱਜ ਕੇਵਲ ਤੁਹਾਡੇ ਟੀਵੀ 'ਤੇ ਨਹੀਂ ਕਹਿ ਰਿਹਾ, ਅਸੀਂ ਜੋ ਯੂਨਾਈਟਿਡ ਅਕਾਲੀ ਦਲ ਦੇ ਉਦੇਸ਼ ਬਣਾਏ ਆ ਉਹਨਾਂ 'ਚ ਵੀ ਅਸੀਂ ਲਿਖਿਆ ਵੀ ਜੇ ਸਾਡੀ ਪਾਰਟੀ ਨੂੰ ਮੌਕਾ ਮਿਲਿਆ ਤਾਂ ਜਿਹੜੇ ਵੀ ਡਰੱਗ ਵਾਲੇ ਆ ਉਹਨਾਂ ਸਾਰਿਆਂ ਲਈ ਮੌਤ ਦੀ ਸਜ਼ਾ ਬੜੀ ਜ਼ਰੂਰੀ ਹੈ, ਤਾਂ Punjab ਬਚ ਸਕਦਾ ਜੀ।
ਸਤਾਰਾਂ ਅਠਾਰਾਂ ਦੇ ਵਿੱਚ ਵੀ ਕਹਿੰਦੇ ਸਤਾਰਾਂ ਅਠਾਰਾਂ ਖਾਤਿਆਂ ਦੇ ਵਿੱਚ ਇੱਕ ਸੌ ਇਕਾਹਠ ਕਰੋੜ ਦੀ ਜਿਹੜੀ ਅਮਾਉਂਟ ਹੈਗੀ ਹੈ, ਉਹਦੀ ਟ੍ਰਾਂਜੈਕਸ਼ਨ ਵੀ ਨਿਕਲ ਕੇ ਸਾਹਮਣੇ ਆਈ ਹੈ, ਸਰਕਾਰੀ ਵਕੀਲ ਨੇ ਕਿਹਾ ਹੈ।
ਇਹ ਤੁਰੰਤ ਸਾਰੀਆਂ ਜ਼ਬਤ ਕਰਕੇ ਗਰੀਬਾਂ 'ਚ ਵੰਡਣੇ ਚਾਹੀਦੇ। ਸਾਰਾ ਫਾਰਮ ਹਾਊਸ ਵੀ ਜੋ ਇਹਨਾਂ ਦੇ ਇੱਕ ਸੌ ਇੱਕ ਹਜ਼ਾਰ ਏਕੜ ਉਹ ਵੀ ਹੈ, ਜਿਹੜੇ ਕਰੋੜਾਂ ਰੁਪਏ ਉਹ ਵੀ ਹੈ। ਅਤੇ ਮੈਂ ਸਮਝਦਾ ਜਿਹੜਾ Punjab ਦਾ ਘਾਟਾ ਹੈ ਤਿੰਨ ਲੱਖ ਕਰੋੜ ਕੇ ਚਾਰ ਲੱਖ ਕਰੋੜ ਚੱਲ ਰਿਹਾ, ਜਿਹੜਾ ਵਿਆਜ ਦੇ ਉੱਤੇ ਪੈਸਾ ਚੱਲ ਰਿਹਾ, ਇਹ ਵੱਧ ਤੋਂ ਵੱਧ ਦੋ ਸੌ ਬੰਦੇ ਦੀ ਲੋੜ ਆ। ਉਹਨਾਂ ਦੋਹਾਂ ਦੋ ਸੌ ਬੰਦੇ ਨੂੰ ਜੇ ਫੜ ਕੇ ਗੈਂਗਸਟਰਾਂ ਵਾਂਗ ਉਹਨਾਂ ਦੀ ਪੁੱਛਗਿੱਛ ਕੀਤੀ ਜਾਵੇ, Punjab ਦਾ ਇੱਕ ਇੱਕ ਰੁਪਈਏ ਦਾ ਘਾਟਾ ਪੂਰਾ ਹੋ ਸਕਦਾ। ਜਿਹੜੀਆਂ ਵਿਧਵਾਵਾਂ ਹੈ, ਅੰਗਹੀਣ ਹੈ, ਹੋਰ ਬਜ਼ੁਰਗ ਹੈ, ਉਹਨਾਂ ਦੀ ਘੱਟ ਤੋਂ ਘੱਟ ਪੰਜ ਹਜ਼ਾਰ ਰੁਪਈਆ ਮਹੀਨੇ ਦੀ ਤਨ ਤਨਖਾਹ ਕਹਿ ਲਓ, ਪੈਨਸ਼ਨ ਕਹਿ ਲਓ, ਉਹ ਦਿੱਤੀ ਜਾ ਸਕਦੀ ਹੈ ਬਿਨਾਂ ਸਰਕਾਰ ਦੇ ਖਜ਼ਾਨੇ ਤੋਂ ਬੋਝ ਪਏ ਤੋਂ। ਇਹ ਵੱਧ ਤੋਂ ਵੱਧ ਦੋ ਸੌ ਅਫਸਰ ਤੇ ਦੋ ਸੌ ਪੋਲੀਟੀਕਲ ਬੰਦਾ ਜੀ।
ਬਿਲਕੁਲ। ਬਰਾੜ ਸਾਹਿਬ, ਗੋਰਖਪੁਰ ਵੀ ਕਹਿੰਦੇ ਵਿਜੀਲੈਂਸ ਲੈ ਕੇ ਜਾ ਸਕਦੀ ਹੈ, ਗੋਰਖਪੁਰ ਦੇ ਵਿੱਚ ਵੀ ਕਹਿੰਦੇ ਲਿੰਕ ਹੈਗਾ ਬਿਕਰਮ ਮਜੀਠੀਆ ਦਾ।
ਯੂਪੀ 'ਚ ਇਹਨਾਂ ਦੀ ਜ਼ਮੀਨ ਜਾਇਦਾਦ ਹੈ, ਉੱਥੇ ਸਾਰੇ ਜਿੱਥੋਂ ਹੈ ਉਹ ਤੋਂ ਜੇ ਸਰਕਾਰ ਚਾਹੇ, ਮੈਂ ਜਿਵੇਂ ਪਹਿਲਾਂ ਤੁਹਾਨੂੰ ਕਿਹਾ ਵੀ ਦਸ ਮਿੰਟ ਜ਼ਿਆਦਾ ਹੈ, ਮਜੀਠਾ ਦਸ ਮਿੰਟ ਦੇ ਵਿੱਚ ਵੀ ਦੱਸ ਦੂ। ਜੇ ਉਹ ਪੁੱਛਣਾ ਨਹੀਂ ਚਾਹੁੰਦੀ ਫਿਰ ਸਰਕਾਰ ਦੀ ਮਰਜ਼ੀ ਹੈ, ਕਿਉਂਕਿ ਜੇ ਪਹਿਲਾਂ ਵੀ ਜਿਵੇਂ ਕੈਪ ਆਪਣਾ ਭਗਵੰਤ ਸਿੰਘ ਮਾਨ ਤੇ ਕੇਜਰੀਵਾਲ ਗੁਰੂ ਗ੍ਰੰਥ ਸਾਹਿਬ ਬਾਰੇ ਬੋਲ ਰਹੇ ਹੈ ਵੀ ਅਸੀਂ ਚੌਵੀ ਘੰਟੇ ਬਹੁਤ ਹੈ ਸਾਨੂੰ ਇਨਸਾਫ ਦੇਣ ਲਈ, ਉਹ ਲਟਕਾ ਰਹੇ ਹੈ। ਕਿ ਹੁਣ ਵੀ ਕੋਈ ਕੇਜਰੀਵਾਲ ਦਾ ਕੋਈ ਇਸ ਤਰ੍ਹਾਂ ਦਾ ਜਾਂ ਭਗਵੰਤ ਸਿੰਘ ਮਾਨ ਦਾ ਸਿਰਫ ਡਰਾਮਾ ਕਰ ਰਹੇ ਹੈ, ਫਿਰ ਇਸ ਲੋਕਾਂ ਦੇ ਸਾਹਮਣੇ ਆ ਜਾਊ। ਜੇ ਉਹ ਸਿੰਸੀਅਰ ਹੈ ਇਸ ਲਈ ਤੁਰੰਤ, ਮੈਂ ਫਿਰ ਆਪਣੀ ਗੱਲ ਨੂੰ ਦੁਹਰਾਵਾਂ, ਤੁਰੰਤ ਉਹਦੀ ਗ੍ਰਿਫਤਾਰੀ ਤੋਂ ਬਾਅਦ ਚਲਾਨ ਪੇਸ਼ ਕਰਨ, ਕਾਨੂੰਨ 'ਚ ਸੋਧ ਕਰਕੇ ਆਰਡੀਨੈਂਸ ਜਾਰੀ ਕਰਕੇ, ਕਾਨੂੰਨ ਤੋਂ ਪਹਿਲਾਂ ਆਰਡੀਨੈਂਸ ਜਾਰੀ ਕੀਤਾ ਜਾ ਸਕਦਾ। ਜਿਹੜੇ ਏਡੇ ਵੱਡੇ ਸਮਗਲਰ ਨੂੰ ਮੌਤ ਦੀ ਸਜ਼ਾ ਹੋਵੇ ਤੇ ਸਾਰੀ ਜਾਇਦਾਦ ਜ਼ਬਤ ਕਰਕੇ, ਜਿਵੇਂ ਕਿਸੇ ਕੋਲੋਂ ਦੋ ਗ੍ਰਾਮ ਚਿੱਟਾ ਫੜਿਆ ਗਿਆ, ਚਾਰ ਉਹਨਾਂ ਦੇ ਘਰਾਂ 'ਤੇ ਗਰੀਬ ਬੰਦਿਆਂ 'ਤੇ, ਜਿਹੜੇ ਗਰੀਬ ਦਲਿਤ ਪਰਿਵਾਰਾਂ ਦੇ ਉੱਤੇ ਛੋਟੇ ਛੋਟੇ ਕਿਸੇ ਨੇ ਕੋਈ ਖਾਣ ਵਾਲੇ ਨੇ ਲੈ ਲਏ, ਉਹਨਾਂ ਦੇ ਉੱਤੇ ਮਕਾਨ ਢਾਏ ਆ, ਇਹਨਾਂ ਦੇ ਮਕਾਨ ਤੁਰੰਤ ਨਿਲਾਮ ਕਰਕੇ ਜ਼ਬਤ ਕਰਨੇ ਚਾਹੀਦੇ।
ਸੁਖਬੀਰ ਬਾਦਲ ਨੂੰ ਤਖਤ ਪਟਨਾ ਸਾਹਿਬ ਵੱਲੋਂ ਫਿਰ ਤਨਖਾਹੀਆ ਕਰਾਰ ਦੇ ਦਿੱਤਾ।
ਜਿੱਥੋਂ ਤੱਕ ਸੁਖਬੀਰ ਸਿੰਘ ਬਾਦਲ ਦਾ ਸੰਬੰਧ ਆ, ਉਹਨੇ ਜੋ ਪੰਥ ਦਾ ਨੁਕਸਾਨ ਕੀਤਾ ਉਹ ਪੂਰਾ ਨਹੀਂ ਹੋ ਸਕਦਾ। ਉਹਨੇ, ਉਹਦੇ ਪਿਓ ਨੇ ਜੋ ਵੱਧ ਤੋਂ ਵੱਧ ਜਿਹੜਾ ਸਿੱਖਾਂ ਦੇ ਕੋਲੇ ਕੀ ਮਨੁੱਖਤਾ ਦੇ ਕੋਲੇ ਗੁਰੂ ਗ੍ਰੰਥ ਸਾਹਿਬ, ਜੇ ਉਹਦੀ ਬੇਅਦਬੀ ਕਰਨ ਵਾਲਿਆਂ ਨੂੰ ਉਹ ਖੜ ਸਕਦਾ, ਉਹਨੂੰ ਜੋ ਵੀ ਸਜ਼ਾ ਦਿੱਤੀ ਜਾਵੇ ਉਹ ਥੋੜ੍ਹੀ ਹੈ। ਪਰ ਨਾਲ ਹੀ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜਿਵੇਂ ਤਖਤਾਂ ਦੇ ਜਾਂ ਕਿਤੇ ਪਟਨਾ ਸਾਹਿਬ ਦੇ ਜਾਂ ਸਾਰੇ ਤਖਤਾਂ ਦੇ ਜਥੇਦਾਰ ਆ ਜੋ ਉਹ ਵਿਹਾਰ ਕਰ ਰਹੇ ਹੈ, ਉਹ ਜ਼ਿੰਮੇਵਾਰੀ ਵਾਲਾ ਵਿਹਾਰ ਨਹੀਂ। ਇਹਦੇ ਲਈ ਵੀ ਸ਼੍ਰੋਮਣੀ ਕਮੇਟੀ ਜ਼ਿੰਮੇਵਾਰ ਹੈ, ਕਿਉਂਕਿ ਉਹਨਾਂ ਨੇ ਚੰਗੀਆਂ ਸ਼ਖਸੀਅਤਾਂ ਨੂੰ ਇਹਨਾਂ ਅਹੁਦਿਆਂ ਦੇ ਉੱਤੇ ਆਉਣ ਹੀ ਨਹੀਂ ਦਿੱਤਾ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਗੁਰਦੀਪ ਸਿੰਘ ਬਰਾੜ, ਯੂਨਾਈਟਿਡ ਅਕਾਲੀ ਦਲ ਦੇ ਪ੍ਰਧਾਨ ਹੈ, ਤੇ ਇਹਨਾਂ ਨੇ ਸਾਫ਼ ਲਫ਼ਜ਼ਾਂ ਦੇ ਵਿੱਚ ਸਰਕਾਰ ਤੋਂ ਮੰਗ ਕੀਤੀ ਕਿ ਸਖਤ ਤੋਂ ਸਖਤ ਸਜ਼ਾ ਬਿਕਰਮ ਸਿੰਘ ਮਜੀਠੀਆ ਨੂੰ ਦਿੱਤੀ ਜਾਵੇ, ਕਿਉਂਕਿ Punjab ਦੇ ਵਿੱਚ ਨੌਜਵਾਨੀ ਨੂੰ ਬਰਬਾਦ ਕਰਨ ਦੇ ਵਿੱਚ ਸਭ ਤੋਂ ਵੱਡਾ ਰੋਲ ਅਕਾਲੀ ਸਰਕਾਰ ਦਾ ਰਿਹਾ। ਉਸ ਵਕਤ ਜਿਹੜਾ ਚਿੱਟਾ Punjab ਚ ਐਂਟਰ ਹੁੰਦਾ, ਵੱਡੇ ਤਸਕਰ ਜਿਹੜੇ ਆ ਨਸ਼ਾ ਤਸਕਰੀ ਦੇ ਵਿੱਚ ਫੜੇ ਜਾਂਦੇ ਤੇ ਜਿਹਦਾ ਲਿੰਕ ਬਿਕਰਮ ਮਜੀਠੀਆ ਨਾਲ ਰਿਹਾ। ਹੁਣ ਦੇਖਦੇ ਹਾਂ ਵਿਜੀਲੈਂਸ ਆਉਣ ਵਾਲੇ ਸਮੇਂ ਦੇ ਵਿੱਚ ਕੀ ਖੁਲਾਸੇ ਕਰਦੀ ਹੈ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, rozana spokesman, ਬਠਿੰਡਾ।